ਸਰ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਅਕਾਲੀ ਦਲ ਤੋਂ ਅ, ਪਿਛਲੀ ਵਾਰ ਵੀ ਜਿੱਤੇ ਸੀ, ਸਾ- ਸਾਢੇ ਨੌ ਸਾਲ ਹੋ ਗਏ ਉਹ ਦਿਨ ਆ ਹੀ ਗਿਆ ਜਿਹਦਾ ਸਾਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀਗਾ। ਅ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਵੋਟਰਾਂ ਦੇ ਬਾਰੇ? ਆਪਣਾ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਕੋਲ ਮੌਜੂਦ ਨੇ ਔਰ VOTING ਜੋ ਚੱਲ ਰਹੀ ਹੈ ਕਿੱਦਾਂ ਚੱਲ ਰਹੀ ਹੈ ਜੀ?
ਪਹਿਲਾਂ ਤਾਂ ਮੈਂ ਸਮੂਹ ਵੋਟਰਾਂ ਨੂੰ ਜਿੱਥੇ ਭਰਵੀਂ ਅਪੀਲ ਕਰਦਾ ਕਿ ਅੱਜ ਦਾ ਜਿਹੜਾ 21 ਤਰੀਕ ਦਾ ਦਿਨ ਹੈ, ਆਪਣੀ ਵੋਟ ਦਾ ਅਧਿਕਾਰ ਜਿਹੜਾ ਤੁਹਾਨੂੰ ਮਿਲਿਆ ਵਾ ਉਹ ਤੋਂ ਵਾਂਝੇ ਨਾ ਹੋਵੋ, ਵੋਟ ਜ਼ਰੂਰ ਪੋਲ ਕਰੋ। ਜਿਹਨੂੰ ਵੀ ਵੋਟ ਪਾਉਣਾ ਚਾਹੁੰਦੇ ਹੋ ਉਹਨੂੰ ਪਾਓ। ਸਾਢੇ ਨੌ ਸਾਲ ਸੇਵਾ ਕੀਤੀ ਹੈ ਦਾਸ ਨੇ ਵਾਰਡ ਦੀ ਤੇ ਉਮੀਦ ਆ ਕਿ ਲੋਕਾਂ ਦਾ ਜੋ ਮੈਨੂੰ ਭਰਵਾਂ ਹੁੰਗਾਰਾ ਮਿਲਿਆ ਉਹਦੇ ਵਿੱਚ ਦੁਬਾਰਾ ਫਿਰ ਮੈਨੂੰ ਮੌਕਾ ਦੇਣਗੇ। ਤੇ ਇੱਥੇ ਦਾ ਜਿਹੜਾ ਬੂਥ ਹੈ, ਜੋ ਸਿਕਿਉਰਿਟੀ ਆ, ਕੋਈ ਇੱਥੇ ਰੌਲਾ ਨਹੀਂ ਹੈ, ਕਿਸੇ ਪਾਰਟੀ ਦਾ ਕੋਈ ਕੋਈ ਬਹਿਸਬਾਜ਼ੀ ਨਹੀਂ ਹੈ, ਬੜੀ ਅਮਨ ਸ਼ਾਂਤੀ ਦੇ ਨਾਲ ਵੋਟਾਂ ਪੋਲ ਹੋ ਰਹੀਆਂ।
ਜੀ। ਜੀ।
ਤਕਰੀਬਨ ਇੱਕ ਬੂਥ ਤੇ 30% ਤੇ ਇੱਕ ਤੇ 33% ਪੋਲ ਹੋ ਗਈ ਆ। ਸਰਦੀ ਦਾ ਸਮਾਂ, ਹੁਣ ਮੈਨੂੰ ਲੱਗਦਾ ਵਾ ਕਿ 12 1 ਵਜੇ ਤੋਂ ਬਾਅਦ ਪੋਲਿੰਗ ਵਧੂਗੀ। ਤਾਂ ਮੈਂ ਵੋਟਰਾਂ ਨੂੰ ਵੀ ਅਪੀਲ ਕਰੂੰਗਾ ਕਿ ਆਪਣੀ ਵੋਟ ਦਾ ਅਧਿਕਾਰ ਵਰਤੋ ਤੇ ਆ ਕੇ ਵੋਟ ਵੱਧ ਤੋਂ ਵੱਧ ਪੋਲ ਕਰੋ।
ਇਹ ਜੀ ਮੈਂ ਤੁਹਾਨੂੰ ਦੱਸਾਂ ਮੈਨੂੰ ਇਹ ਮੇਰੇ ਕੰਮਾਂ ਤੇ ਮੋਹਰ ਲੱਗਦੀ ਹੈ ਜੀ। ਜਿਹੜੇ ਮੈਂ ਕੰਮ ਤਿੰਨਾਂ ਸਾਲਾਂ ਤੋਂ ਕਰਾਏ ਆ ਉਹਨਾਂ ਤੇ ਮੇਰੀ ਮੋਹਰ ਲੱਗਦੀ ਹੈ ਬਾਕੀ ਮੈਨੂੰ ਮਹੱਲੇ ਵਾਸੀ ਦਾ ਪਿਆਰ ਬਹੁਤ ਹੈ ਭੈਣਾਂ ਭਰਾਵਾਂ ਦਾ ਤੇ ਬਸ ਇਸੇ ਕਰਕੇ ਵੋਟਾਂ ਪੈਂਦੀਆਂ ਕੰਮ ਚਾਹੀਦਾ ਸਾਰਿਆਂ ਨੂੰ ਜੀ।
ਠੀਕ ਹੈ ਜੀ ਠੀਕ ਹੈ ਜੀ। ਠੀਕ ਹੈ ਸਾਰਾ ਕੁਝ ਸ਼ਾਂਤੀ ਨਾਲ ਹੋ ਰਿਹਾ ਆਰਾਮ ਨਾਲ ਹੋ ਰਿਹਾ ਜੀ ਪ੍ਰਸ਼ਾਸਨ ਦਾ ਕਿੱਦਾਂ ਰੋਲ ਹੈ ਜੀ
ਬਹੁਤ ਸੋ- ਬਹੁਤ ਬਹੁਤ ਵਧੀਆ ਬਹੁਤ ਵਧੀਆ। ਪ੍ਰਸ਼ਾਸਨ ਦਾ ਠੀਕ ਵਾ ਜੋ ਕਰਦੇ ਕਰੀ ਵਧੀਆ ਕਰੀ ਜਾਂਦੇ ਆ।
ਠੀਕ ਹੈ।
ਬਹੁਤ ਮਨ ਨੂੰ ਖੁਸ਼ੀ ਹੋ ਰਹੀ ਆ ਕਿ ਜਿਹੜੇ ਫਗਵਾੜੇ ਦੇ ਕਾਰਪੋਰੇਸ਼ਨ ਦੇ election ਲਗਭਗ ਸਾਢੇ ਨੌ ਪੌਣੇ 10 ਸਾਲ ਬਾਅਦ ਹੋ ਰਹੇ ਆ ਔਰ ਬੜੀ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਆ ਵੋਟ ਪਾਉਣ ਦੇ ਵਿੱਚ ਔਰ ਲੋਕ ਸਵੇਰ ਤੋਂ ਹੀ 7 ਵਜੇ ਤੋਂ ਹੀ ਬੜੇ ਉਤਸ਼ਾਹ ਨਾਲ ਵੋਟਾਂ ਪਾ ਰਹੇ ਆ ਔਰ ਬੜੇ ਮਾਣ ਵਾਲੇ ਫਗਵਾੜੇ ਦੀ ਕਾਰਪੋਰੇਸ਼ਨ ਦਾ ਜਿਹੜਾ election ਹੋ ਰਿਹਾ ਔਰ।
ਜੀ।
ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ। ਸਾਡੇ ਡਾਕਟਰ ਸਾਹਿਬ ਦੇਖੋ ਆਓ ਜੀ। ਆਪਣਾ ਸਾਰਾ ਕੰਮਕਾਜ ਛੱਡ ਕੇ ਵੀ ਵੋਟ ਪਾਉਣ ਆਏ ਆ। ਇਹ ਵੋਟ ਪਾਉਣ ਦੀ ਤਾਕਤ ਜੇ ਇਹ ਸ਼ਖਸੀਅਤਾਂ ਕਰ ਰਹੀਆਂ ਵਾ ਤੇ ਆਮ ਪਬਲਿਕ ਵੀ ਕਰ ਰਹੀ ਆ। ਮੈਂ ਸਾਰੀ ਪਬਲਿਕ ਨੂੰ ਕਹੂੰਗਾ ਵੱਧ ਤੋਂ ਵੱਧ ਵੋਟਾਂ ਪਾਓ, ਆਓ ਆਪਾਂ ਮਿਲ ਜੁਲ ਕੇ ਵੋਟਾਂ ਪਾਈਏ, ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਪਾਈਏ, ਪਰ ਵੋਟ ਜ਼ਰੂਰ ਪਾਈਏ।
ਕਿੱਦਾਂ ਚੱਲ ਰਹੀ ਹੈ ਪੀਸਫੁਲੀ ਚੱਲ ਰਹੀ ਹੈ ਜਾਂ ਕਿੱਦਾਂ?
ਅ, ਬਹੁਤ ਵਧੀਆ VOTING ਚੱਲ ਰਹੀ ਹੈ, ਆਲਮੋਸਟ ਹੁਣ ਤੱਕ 400 ਪਲੱਸ ਹੋ ਚੁੱਕੀ ਹੈ।
ਠੀਕ ਹੈ ਜੀ।
ਤੇ ਬਹੁਤ ਸ਼ਾਂਤੀਪੂਰਵਕ, ਕੋਈ ਵੀ ਇਦਾਂ ਦਾ ਨਹੀਂ ਹੈਗਾ। ਤੇ ਮੈਂ ਇਹਦੇ ਲਈ ਧੰਨਵਾਦ ਕਰਨਾ ਚਾਹਾਂਗਾ ਸਾਰੇ ਮੇਰੇ ਜਿਹੜੇ ਓਪੋਨੈਂਟਸ ਖੜੇ ਨੇ ਉਹਨਾਂ ਦਾ ਵੀ, ਤੇ ਜਿਹੜੇ ਵੋਟਰਸ ਆ ਰਹੇ ਉਹਨਾਂ ਦਾ ਵੀ, ਤੇ ਜਿੰਨੇ ਵੀ ਇੱਥੇ ਪ- ਪ੍ਰਸ਼ਾਸਨ ਦੇ ਅਧਿਕਾਰੀ ਨੇ। ਬਹੁਤ ਵਧੀਆ ਤਰੀਕੇ ਨਾਲ ਚੁਣਾਵ ਹੋ ਰਿਹਾ ਐਸਡੀਐਮ ਸਾਹਿਬ ਦੇ ਅੰਡਰ, election ਕਮਿਸ਼ਨ ਦੇ ਅੰਡਰ।
ਕਿੱਦਾਂ ਚੱਲ ਰਹੀ ਹੈ
ਤੁਹਾਡਾ ਬਹੁਤ ਬਹੁਤ ਸਵਾਗਤ ਵੀ ਸਾਡੇ ਕੋਲ ਆਏ ਆ। ਭਾਜੀ ਰੁਝਾਨ ਤਾਂ ਬਹੁਤ ਵਧੀਆ, ਲੋਕਾਂ ਦਾ ਉਤਸ਼ਾਹ ਵੀ ਬਹੁਤ ਹੈ। ਠੀਕ ਹੈ ਜੀ, ਲੋਕੀ ਵੋਟਾਂ ਵੀ ਪਾ ਰਹੇ ਆ। ਬਾਕੀ ਤਾਂ ਹੁਣ ਰਿਜ਼ਲਟ ਤੇ ਪਤਾ ਲੱਗੂਗਾ ਜੀ ਕੀ ਆਉਂਦਾ ਕੀ ਨਹੀਂ ਆਉਂਦਾ, ਪਰ ਉਤਸ਼ਾਹ ਬਹੁਤ ਆ ਲੋਕਾਂ ਦੇ ਵਿੱਚ ਇਸ ਟਾਈਮ।
ਜਿਸ ਤਰ੍ਹਾਂ ਕਿ ਅ, ਸਾਢੇ ਨੌ ਸਾਲ ਬਾਅਦ ਐਮਸੀ election ਹੋਏ ਆ ਲੋਕਾਂ ਦੇ ਵਿੱਚ ਅ, ਉਤਸ਼ਾਹ ਅ, ਦੇਖਣ ਨੂੰ ਮਿਲਦਾ ਹੈ।
ਜੀ। ਜੀ।
ਬਾਕੀ ਅ, ਬਾਕੀ ਸਾਰਾ ਕੁਝ ਜੋ ਚੱਲਦਾ ਪਿਆ VOTING ਚੱਲ ਰਹੀ ਹੈ ਨਾਰਮਲ ਚੱਲ ਰਹੀ ਹੈ?
ਜੀ ਬਿਲਕੁਲ ਨਾਰਮਲ ਚੱਲ ਰਹੀ ਹੈ ਜੀ, ਕੋਈ ਖਪਖਾਨਾ ਨਹੀਂ ਹੈਗਾ, ਕੁਝ ਨਹੀਂ ਹੈਗਾ। ਪੁਲਿਸ ਪ੍ਰਸ਼ਾਸਨ ਵੀ ਬਹੁਤ ਵਧੀਆ ਤਰੀਕੇ ਨਾਲ ਆਪਣਾ ਰੋਲ ਨਿਭਾ ਰਹੀ ਹੈ ਤੇ ਕੋਈ ਖਪਖਾਨਾ ਨਹੀਂ, ਬਿਲਕੁਲ ਕੁਛ ਜੋ ਵੀ ਚੀਜ਼ ਹੈ ਬਿਲਕੁਲ ਸਮੂਹ ਚੱਲ ਰਹੀ ਹੈ ਜੀ।
ਜੀ ਇਸ ਵੇਲੇ ਵੋਟ।
ਸਰ, ਕਿੰਨੀ ਕੁ ਵੋਟ ਹੁਣ ਤੱਕ ਜਿਹੜੀ ਹੈ ਭੁਗਤ ਚੁੱਕੀ ਹੈ?
ਐਸੇ 550 ਦੇ ਉੱਪਰ ਵੋਟ ਪਹੁੰਚ ਚੁੱਕੀ ਹੈ ਜੀ।
ਮਤਲਬ ਤੁਹਾਡੇ ਹਿਸਾਬ ਨਾਲ ਦੇਖਿਆ ਤਾਂ ਬਹੁਤ ਵਧੀਆ ਇਹ ਅੰਕੜਾ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਜਿ- ਜਿਸ ਤਰ੍ਹਾਂ ਕਿ ਇਹ 10 ਸਾਲ ਵੋਟਾਂ ਬਾਅਦ ਵੋਟਾਂ ਹੋ ਰਹੀਆਂ, ਲੋਕਾਂ 'ਚ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਮੈਂ ਕਿਹਾ ਬਹੁਤ ਜ਼ਿਆਦਾ ਹੈ, ਤੁਸੀਂ ਸਮਝ ਲਓ ਬਹੁਤ ਜ਼ਿਆਦਾ ਹੀ। ਹੁਣ ਕਹਿੰਦੇ ਆਪਣਾ ਆਪਣਾ ਅਸੀਂ ਐਮਸੀ ਚੁਣਨਾ ਤੇ ਚੁਣਨਾ ਹੀ ਆ ਜੀ ਬਸ। ਹੁਣ ਲੋਕੀ ਚੱਲ ਲੱਗੇ ਹੋਏ ਜੀ ਇਸ ਕਰਕੇ।
ਠੀਕ ਹੈ ਜੀ ਬਹੁ- ਠੀਕ ਹੈ ਜੀ ਬਹੁਤ ਬਹੁਤ ਧੰਨਵਾਦ। ਜੀ।